ਮੋਦੀ ਮਰ ਗਿਆ ਜਾਣ ਕੇ, ਝਾੜੂ ਥੱਲੇ ਆ। ਮੋਦੀ ਮਰ ਗਿਆ ਜਾਣ ਕੇ, ਝਾੜੂ ਥੱਲੇ ਆ।
ਤੁਹਾਡੀ ਸੋਚ ਤੇ ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ।
ਅੱਜ ਚੰਡੀਗੜ੍ਹ ਦੇ ਵਿੱਚ ਈਡੀ ਦੇ ਵਿਰੁੱਧ ਜਿਹੜਾ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਹੋਈ ਆ, ਉਹਦੇ ਵਿਰੁੱਧ ਤੁਸੀਂ ਪ੍ਰੋਟੈਸਟ ਕਰਨ ਆਏ ਹੋ, ਕੀ ਕਹਿਣਾ ਅੱਜ ਦੇ ਦਿਨ?
ਦੇਖੋ, ਅੱਜ ਜੋ ਇੱਕ ਤਾਨਾਸ਼ਾਹੀ ਸਰਕਾਰ ਨੇ, ਹਿਟਲਰ ਸਾਹਿਬ ਨੇ ਜੋ ਫੈਸਲਾ ਦਿੱਤਾ ਇੱਕ ਈਡੀ ਤੋਂ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਈਡੀ ਭੇਜ ਕੇ ਇਹਨਾਂ ਨੇ ਗ੍ਰਿਫਤਾਰ ਕਰਵਾਇਆ, ਇਹ ਇੱਕ ਲੋਕਤੰਤਰ ਦਾ ਘਾਣ ਆ। ਲੋਕਤੰਤਰ ਦੇ ਵਿੱਚ ਹਮੇਸ਼ਾ ਲੋਕ ਭਲੇ ਹੁੰਦੇ ਆ। ਇਹ ਫਤਵਾ ਮੋਦੀ ਸਰਕਾਰ ਨੂੰ ਜਲਦੀ ਲੋਕ ਦੇਣਗੇ।
ਲੋਕ ਸਭਾ ਦੀਆਂ ਚੋਣਾਂ ਸਿਰ ਤੇ ਆ, ਲੋਕ ਸਭਾ ਦੀਆਂ ਚੋਣਾਂ ਤੇ ਇਹਨਾਂ ਤੇ ਕੋਈ ਫਰਕ ਪਏਗਾ?
ਦੇਖੋ, ਲੋਕ ਸਭਾ ਦੀਆਂ ਚੋਣਾਂ ਕਰਕੇ ਤਾਂ ਉਹਨਾਂ ਨੂੰ ਡਰ ਪੈ ਗਿਆ। ਇੱਕ ਅਰਵਿੰਦ ਕੇਜਰੀਵਾਲ ਤੋਂ ਡਰ ਪੈ ਗਿਆ ਉਹਨਾਂ ਨੂੰ। ਇਹ ਡਰਦੇ ਨੇ ਕਿਉਂਕਿ ਉਹ ਇਮਾਨਦਾਰ ਇੱਕ ਲੀਡਰ ਆ। ਇਮਾਨਦਾਰੀ ਉਹਨਾਂ ਦੀ ਤੋਂ ਡਰਦੇ ਕਰਕੇ ਇਹਨਾਂ ਨੇ ਇਹ ਕੰਮ ਕੀਤਾ, ਪਰ ਇਹ ਜਿਹੜਾ ਘਾਣ ਆ, ਲੋਕ ਬਰਦਾਸ਼ਤ ਨਹੀਂ ਕਰਦੇ। ਅੱਜ ਤੁਸੀਂ ਦੇਖੋ, ਸੜਕਾਂ ਦੇ ਉੱਤੇ ਲੋਕ ਉਤਰ ਆਏ ਆ।
ਨਹੀਂ ਨਹੀਂ, ਜਿੱਥੇ ਤੁਸੀਂ ਹਾਂਜੀ ਮੈਡਮ, ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹੋ, ਪ੍ਰਦਰਸ਼ਨ ਕੀਤਾ ਆ, ਇਹਦੇ ਬਾਰੇ ਕੀ ਕਹਿਣਾ ਤੁਸੀਂ?
ਹਾਂਜੀ, ਮੈਂ ਐਨੀਮਲ ਡਾਇਰੈਕਟਰ ਬੋਰਡ ਪੰਜਾਬ, ਔਰ ਇਹ ਅੱਜ ਪ੍ਰੋਡਕਸ਼ਨ ਇਸ ਕਰਕੇ ਆ ਕਿ ਮੋਦੀ ਸਰਕਾਰ ਨੇ ਸਾਡੇ ਪੰਜਾਬ ਦੇ ਵਿੱਚ ਬਹੁਤ ਹਲਚਲ ਮਚਾ ਕੇ ਰੱਖੀ ਆ। ਇੱਕ ਇਮਾਨਦਾਰ ਇਨਸਾਨ ਅ, ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਵੀ ਅੱਜ ਜੇਲ੍ਹ ਕਰ ਦਿੱਤੀ ਆ। ਇਸ ਕਰਕੇ ਸਾਰੇ ਪ੍ਰੋਡਕਸ਼ਨ ਤੇ ਆਏ ਨੇ। ਪਹਿਲਾਂ ਇਹਨਾਂ ਨੇ ਸਤਿੰਦਰ ਜੈਨ ਨਾਲ ਧੱਕਾ ਕੀਤਾ, ਫਿਰ ਇਹਨਾਂ ਨੇ ਮਨੀਸ਼ ਸਿਸੋਦੀਆ ਨਾਲ, ਪਰ ਇਹ ਕਰਨ ਨਹੀਂ ਦੇਵਾਂਗੇ। ਇਹਨਾਂ ਨੇ ਪੰਜਾਬ ਦੀ ਝਾਕੀ ਵੀ ਜਿਹੜੀ ਆ ਉਹ ਗਾਇਬ ਕਰ ਦਿੱਤੀ ਆ, ਤੇ ਇਹ ਜਿਹੜਾ ਇਹਨਾਂ ਨੂੰ ਬੰਦ ਕਰਨਾ ਪਏਗਾ ਧੱਕੇਸ਼ਾਹੀ ਪੰਜਾਬ ਦੇ ਵਿੱਚ।
ਇਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਲੋਕ ਸਭਾ ਦੀਆਂ ਚੋਣਾਂ ਜਿੱਤ ਲੂਗੀ ਆਮ ਪਾਰਟੀ?
ਉਹ ਜਿੱਤਣਗੇ ਕਿਉਂਕਿ ਐਸੇ ਕਰਕੇ ਤੇ ਇਹ ਸਭ ਕਰ ਰਹੇ ਆ। ਇਹਨਾਂ ਨੂੰ ਪਤਾ ਅਸੀਂ ਜਿੱਤਣਾ ਆ, ਤਾਂ ਕਰਕੇ ਇਹ ਕਰ ਰਹੇ ਨੇ ਇਸ ਤਰ੍ਹਾਂ। ਔਰ ਇਹ ਡਰਦੇ ਪਏ ਨੇ, ਸਾਡੇ ਤੋਂ ਡਰਦੇ ਪਏ ਨੇ, ਆਮ ਆਦਮੀ ਪਾਰਟੀ ਤੋਂ ਡਰਦੇ ਨੇ, ਤਾਂ ਇਹ ਮਤਲਬ ਇੱਦਾਂ ਇਹਨਾਂ ਨੇ।
ਹਾਂਜੀ ਚੇਅਰਮੈਨ ਸਾਹਿਬ, ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ ਹੈ, ਮੋਹਾਲੀ ਧਰਨਾ ਪ੍ਰਦਰਸ਼ਨ ਕੀਤਾ ਗਿਆ, ਅ, ਉਹਦੇ ਬਾਰੇ ਕੀ ਕਹਿਣਾ ਜੀ?
ਅ, ਅੱਜ ਫਗਵਾੜੇ ਵਿ- ਫਗਵਾੜੇ ਤੋਂ ਭਰਵਾਂ ਹੁੰਗਾਰਾ ਮਿਲਿਆ ਜਦੋਂ ਜਥਾ ਭਾਰੀ ਹਜੂਮ ਵਿੱਚ ਉੱਥੇ ਪਹੁੰਚਾ ਤੇ ਉੱਥੇ ਹਜੂਮ ਨੂੰ ਦੇਖਦੇ ਹੋਏ ਇਹ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਸਾਰਾ ਪੰਜਾਬ ਉੱਥੇ ਵਸ ਰਿਹਾ ਹੈ। ਸਾਰੇ ਪੰਜਾਬ ਦੇ ਲੋਕ ਸਾਰੇ ਕੇਜਰੀਵਾਲ ਜੀ ਦੇ ਹੱਕ ਵਿੱਚ ਸਾਰੇ ਭੁਗਤੇ ਨੇ ਅਤੇ ਇੱਕ ਇੱਕ ਵਿਅਕਤੀ ਦੇ ਹਰੇਕ ਦੇ ਮੂੰਹ ਤੇ ਇਹੀ ਲਫ਼ਜ਼ ਸੀ ਕਿ ਸਾਡੇ ਕੇਜਰੀਵਾਲ ਸਾਹਿਬ ਨਿਰਦੋਸ਼ ਨੇ, ਈਡੀ ਦੇ ਈਡੀ ਦੇ ਤੇ ਕੇਂਦਰ ਵੱਲੋਂ ਕੀਤੇ ਗਏ ਤਸੱਈਏ ਦਾ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕੀ ਅਸੀਂ ਤਾਂ ਇਹ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ ਕੇਜਰੀਵਾਲ ਸਾਹਿਬ ਕੰਮ ਕਰ ਰਹੇ ਨੇ, ਕੀ ਉਹ ਲੋਕਾਂ ਦੇ ਹਿੱਤ ਵਿੱਚ ਨਹੀਂ? ਕੀ ਜਿਹੜੇ ਅੱਜ ਸਾਡੇ ਸਕੂਲ ਬਣੇ, ਸਾਡੇ ਲੋਕ ਸਕੂਲ ਨਹੀਂ ਚਾਹੀਦੇ ਸੀ? ਕੀ ਜਿਹੜੀਆਂ ਹੈਲਥ ਕਲੀਨਿਕਾਂ ਬਣੀਆਂ ਸੀ, ਨਹੀਂ ਚਾਹੀਦੀਆਂ ਸੀ? ਇੱਦਾਂ ਦੇ ਖਾਸ ਸ਼ਖਸੀਅਤ ਜਿਹੜੀ ਕਿ ਸਾਨੂੰ ਸੇਧ ਦੇ ਰਹੀ ਹੈ, ਅਸੀਂ ਉਹਨਾਂ ਦੇ ਉਹਨਾਂ ਦੀ ਉਹਨਾਂ ਨੂੰ ਤੁਸੀਂ ਅੰਦਰ ਕਰ ਰਹੇ ਹੋ। ਅਸੀਂ ਅੱਜ ਸਾਰਾ ਪੰਜਾਬ ਉਹਨਾਂ ਦੀ ਹਦਾਇਤ ਹਮਾਇਤ ਲਈ ਖੜ੍ਹੇ ਹਾਂ। ਜੇ।